ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਅੱਜ ਮੇਰੇ ਵਾਲਾਂ ਤੇ ਨਹੀਂ ਜਾਣਾ ਕਿਉਂਕਿ ਮੈਂ ਵਾਲ ਵਾਹੇ ਨਹੀਂ ਹੈਗੇ, ਤੇ ਬਾਕੀ ਮੇਰਾ ਰੋਂਦੂ ਭੋਂਦੂ ਵਾਲਾ ਕਰੈਕਟਰ ਸੀਗਾ, ਠੀਕ ਆ, ਹਰਿਆਊ ਵਾਲੇ ਚੈਨਲ ਤੇ। ਤੁਹਾਨੂੰ ਪਤਾ ਹੀ ਹੈ ਵੀ ਚਾਚੇ ਤਾਏ ਦੀ ਵੀਡੀਓ ਚੱਲ ਰਹੀ ਹੈ ਤੇ ਉਹਦੇ 'ਚ ਮੈਂ ਹਮੇਸ਼ਾ ਰੋਨੀ ਹੀ ਰਹਿੰਦੀ ਆ, ਤੇ ਰੋ ਰੋ ਕੇ ਤਾਂ ਕਰਕੇ ਸੱਤਿਆਨਾਸ਼ ਹੋ ਗਈ ਮੇਰੇ ਮੂੰਹ ਦੀ। ਚੱਲ ਮੂੰਹ ਤਾਂ ਕੋਈ ਨਾ ਜਿਹੋ ਜਿਹਾ ਹੈਗਾ ਹੈਗਾ ਹੀ ਆ, ਵਾਲਾਂ ਦੀ ਵਾਲ ਮੈਂ ਵਾਹੇ ਵੀ ਨਹੀਂ ਹੈਗੇ ਸਵੇਰ ਦੇ, ਐਵੇਂ ਕਹਾਂ। ਤੇ ਅੱਜ ਆਪਣੇ ਨਾਲ ਜਿਹੜੇ ਆਰਟਿਸਟ ਪਹੁੰਚੇ ਆ, ਪਹਿਲਾਂ ਮੈਂ ਉਹਨਾਂ ਦੀ ਗਿਣਤੀ ਦੱਸਦਾ ਤੁਹਾਨੂੰ ਵੀ ਸਾਡੇ ਨਾਲ ਕੁੱਲ ਆਰਟਿਸਟ ਸੀਗੇ ਨੌ, ਪਤਾ ਨਹੀਂ ਦਸ। ਇੱਕ ਕੀਰਤ ਭਟਾਲ, ਇੱਕ ਪ੍ਰੀਤ ਦਿੜਬਾ, ਇੱਕ ਸੁਖਪਾਲ ਲਹਿਰਾ ਤੇ ਇੱਕ ਸ਼ਿੰਦਰਪਾਲ ਮੈਮ ਧੌਲਾ ਤੇ ਇੱਕ ਆਕਾਸ਼ ਤੇ ਇੱਕ ਇਸ਼ੂ ਤਾਰੀ, ਸੱਤਾ ਬਾਈ, ਬਬਲੀ ਬਾਈ, ਤਰਨਾਟ ਬਾਈ, ਸਾਰੇ ਜਣੇ, ਠੀਕ ਹੈ। ਤੇ ਹੁਣ ਆਪਣੇ ਨਾਲ ਮੌਜੂਦ ਹੈ ਇਸ਼ੂ ਰੰਗੜਿਆਲ।
ਸਤਿ ਸ੍ਰੀ ਅਕਾਲ ਮਿੱਤਰੋ। ਹਾਂਜੀ ਮਿੱਤਰੋ, ਆਉਂਦਾ ਗਿਆ
ਸਕਾਰ ਕੋ ਖੜੀ ਖੇਤ ਚ ਅੱਜ।
ਬਈ। ਇੱਕ ਨਾ ਉਹ ਹੈ ਜਵਾਕ ਛੋਟਾ ਜਿਹਾ ਸੀ ਨਾ, ਹੁਣ ਉਹਦੀਆਂ ਰੀਲਾਂ ਦੇਖ ਕੇ ਹਟੇ ਸੀਗੇ। ਉਹ ਕਹਿੰਦਾ ਹੁੰਦਾ
ਖੜ ਜਾ ਖੜ ਜਾ ਖੜ ਜਾ, ਰੀਲਾਂ ਦੇਖ ਕੇ ਹਟੇ ਸੀ ਬੋਲ।
ਅਹ ਅਸੀਂ ਨਾ ਬਈ ਹੁਣੇ ਉਹਦੀਆਂ ਰੀਲਾਂ ਦੇਖ ਕੇ ਹਟੇ ਸੀਗੇ। ਉਹ ਮਤਲਬ ਕਹਿੰਦਾ ਹੁੰਦਾ ਅਹ ਲਓ ਜੀ, ਅੱਜ ਆਪਾਂ ਫੇਰ ਆ ਗਿਆ ਮੂਲੇ ਵਾਲੀ ਖੇਤ, ਤੇ ਆ ਆਪਣਾ ਅੱਠ ਸੌ ਪਚਵੰਜਾ ਨੀਲਾ ਸ- ਸਰਵਾਜ ਖੜਾ, ਤੇ ਉਧਰ ਆਪਣੀ ਸਕੋਰਪੀਓ ਖੜੀ ਆ।
ਹੂੰ ਐਂ ਕਰਦਾ
ਐਂ ਕਰਦਾ ਹੁੰਦਾ, ਉਧਰ ਆਪਣੀ ਸਕੋਰਪੀਓ ਖੜੀ ਆ। ਇਹ ਆ ਮਿੱਤਰੋ ਕਾਲਾ, ਇਹ ਆ ਮਿੱਤਰੋ ਚਿੱਟਾ ਘੋੜਾ, ਜੇ ਕਿਤੇ ਸਕਾਰਪੀਓ
ਇੱਕ ਇੱਕ ਉਹਦਾ ਉਹਦਾ ਲਾਲਾ ਜੀ ਦਾ ਭੁਰਕ ਦਿਖਾਓ। ਹਾਂਜੀ ਮਿੱਤਰੋ, ਕੀ ਹਾਲ ਚਾਲ ਰਹੇਗਾ, ਉਹ ਤਾਂ ਕਰਕੇ ਦਿਖਾਓ।
ਆ ਨਾ ਇਹ ਕਹਿੰਦਾ ਹੁੰਦਾ ਉਹ, ਹਾਂਜੀ ਮਿੱਤਰੋ ਕੀ ਹਾਲ ਉੜਿਆ ਆ, ਐਂ ਕਰਦਾ ਹੁੰਦਾ ਹੈ। ਅੱਜ ਆਪਾਂ ਮੇਰੇ ਮਾਮੇ ਕੋਲੇ ਆਏ ਆ।
ਗਰਾਨੇ ਭੁਰਕ
ਉਹ ਬਈ ਯਾਰ ਘੈਂਟ ਬਲੌਗਰ ਬਣੂਗਾ, ਛੋਟਾ ਜਿਹਾ ਜਵਾਕ ਹੈ। ਮੈਂ ਉਹਦੀ ਆਈਡੀ ਦਾ ਨਾਮ ਤਾਂ ਭੁੱਲ ਗਿਆ ਕੀ ਨਾਂ ਹੈ, ਤੇ ਬਹੁਤ ਘੈਂਟ। ਤੇ ਸਾਰਿਆਂ ਨੂੰ ਇੱਕ ਸੂਚਨਾ ਦੇਣੀ ਚਾਹੁੰਦਾ ਮੈਂ ਵੀ ਆਉਣ ਵਾਲੀਆਂ ਸਰਦੀਆਂ 'ਚ ਮੈਂ ਵਿਆਹ ਕਰਾ ਰਿਹਾ, ਤੇ ਜੇ ਕੋਈ ਸ਼-
ਜਿਹਨੇ ਆਉਣਾ ਹੋਇਆ ਆ ਜਿਓ, ਖੁੱਲਾ ਸੱਦਾ ਹੈ। ਤੇ ਪੰਜ ਸੌ ਰੁਪਏ ਦਾ ਘੱਟ ਅਸੀਂ ਸ਼ਗਨ ਨਹੀਂ ਲੈਣਾ ਤੇ ਖਵਾਵਾਂਗੇ ਅਸੀਂ ਸਿਰਫ ਦੋ ਰੋਟੀਆਂ।
ਓਏ ਖੜ ਜਾ।
ਟੰਗ ਕਰਤੀ
ਤੇ ਬਈ ਤੇ ਵਿਆਹ ਅਸੀਂ ਰੱਖ ਲਿਆ, ਪਰ ਸੁਸ਼ੀਲ ਕੰਨਿਆ ਦੀ ਹਲੇ ਭਾਲ ਹੈ, ਲੋੜ ਹੈ।
ਲੋੜ।
ਜੇ ਕਿਸੇ ਨੂੰ ਕੋਈ ਸੁਸ਼ੀਲ ਕੰਨਿਆ, ਕੌਣ ਫੋਨ ਫੋਨ ਤੇ ਕੌਣ ਗੱਲਾਂ ਕਰਦਾ ਹੈ?
ਜਿਹਦੇ ਨਾਲ ਫੋਨ ਤੇ ਗੱਲਾਂ ਕਰਦਾ ਹੁੰਦਾ ਉਹ ਨਹੀਂ ਸੁਸ਼ੀਲ ਨਹੀਂ ਹੈਗੀ।
ਇਹ ਵੀ ਊਂ ਹੀ ਲੈ ਕੋਈ ਬਾਈ,
ਸੁਸ਼ੀਲ ਨਹੀਂ ਹੈਗੀ।
ਉਹੀ ਕਿਉਂ?
ਮੈਂ ਫੋਨ ਫੋਨ ਤੇ ਕਿਸੇ ਨਾਲ ਗੱਲਾਂ ਨਹੀਂ ਕਰਦਾ ਹੈਗਾ। ਇਹ ਤਾਂ ਬਬਲੀ ਬਾਈ ਜਾਣ ਕੇ ਕਹੀ ਜਾਂਦਾ ਹੈ, ਕਿਉਂਕਿ ਬਾਈ ਇਹ ਆਪ ਤਾਂ ਵਿਆਹਿਆ ਗਿਆ, ਕਿਉਂਕਿ ਬਾਈ ਕਿਉਂਕਿ ਬਾਈ ਇਹ ਆਪ ਤਾਂ ਵਿਆਹਿਆ ਗਿਆ।
ਉਹ ਉੱਥੇ ਕਹਿ ਕੀ ਨਾਂ ਲੈਂਦਾ ਉੱਥੇ ਤੈਨੂੰ? ਉਹ ਜੋ
ਇਹ ਕਿਸੇ ਇਹ ਕਿਸੇ ਬਾਈ ਵਿਆਹੇ ਗਏ ਤੇ ਇਹ ਜਰਦਾ ਨਹੀਂ ਹੈਗਾ ਬਾਈ।
ਇਹ ਜੋ ਕੀ ਕਹਿੰਦੇ, ਜੋ ਜੋ ਫਿਰ ਕੀ ਕਹਿੰਦੇ, ਜੋ ਜੋ
ਕੌਣ ਕੌਣ ਆ ਊਈਂ ਊਈਂ ਮਾਰੀ ਜਾਂਦਾ, ਕੀ ਆ ਓਏ, ਕੌਣ ਓਏ ਊਈਂ ਕੀ ਗੱਲਾਂ ਨੇ ਇਹ
ਉਹਦੀ
ਚੱਲ ਛੱਡ ਯਾਰ, ਇਹ ਤਾਂ ਜੈਲਸ ਫੀਲ ਕਰਦੇ ਨੇ ਵੀ ਅਸੀਂ ਜਵਾਕਾਂ ਚੱਲਿਆਂ ਵਾਲੇ ਹੋ ਗਏ।
ਬਾਈ ਇਹਨਾਂ ਦੀ ਗੱਲ। ਹਾਂ ਬਾਈ ਸੁਸ਼ੀਲ ਕ- ਬਾਈ ਮੈਂ ਤੁਹਾਨੂੰ ਕਹਿਣਾ ਵੀ ਸੁਸ਼ੀਲ ਕੰਨਿਆ ਦੀ ਭਾਲ ਹੈ, ਤੁਸੀਂ ਮੇਰਾ ਵਿਆਹ ਕਰਾਓ।
ਪਰ ਬਈ ਹੋਵੇ ਏਰੀਆ ਹੋਵੇ ਬੁਢਲਾਡਾ ਬਰੇਟਾ, ਬੁਢਲਾਡਾ ਬਰੇਟਾ ਹਮੀਰਗੜ੍ਹ ਲਹਿਰਾ, ਠੀਕ ਆ,
ਉਹ ਕੱਢ ਲਿਆ ਉਹ ਇੱਕ ਮਿੰਟ ਰੌਲਾ ਮੈਂ ਹੁਣ ਨਿਬੇੜ ਦਾਂਗਾ ਫਿਰ ਮੈਂ ਥੋੜੇ ਵਿਹਲਾ।
ਹਾਂ, ਇੱਧਰ ਸੁਨਾਮ, ਉਧਰ ਚੱਲ ਉੱਥੇ ਮਾਨਸਾ ਤੱਕ ਮਾਰ ਕਰ ਲਾਂਗੇ, ਬਰਨਾਲੇ ਤੱਕ।
ਨੇੜੇ ਦਾ ਬੰਦਾ ਹੋਵੇ। ਹਾਂ ਸੁਨਾਮ, ਹਾਂ ਠੀਕ ਆ।
ਹੂੰ।
ਆਪਾਂ ਤੁਹਾਡੇ ਲਈ ਅੱਜ ਇੱਕ ਇੰਟਰਸਟਿੰਗ ਚੀਜ਼ ਪਾਤੀ ਆ ਚੈਨਲ ਤੇ ਵੀ ਰਿਸ਼ਤਾ ਕਰਾਓ ਤੇ ਪੈਸਾ ਕਮਾਓ।
ਹਾਂ, ਰਿਸ਼ਤਾ ਕ- ਪੈਸਾ ਹੈ।
ਦੇਣਾ ਤਾਂ ਪੈਣਾ ਹੀ ਅਗਲੇ ਨੂੰ ਕੁਛ।
ਚੱਲ ਬਈ ਦੇ ਦਾਂਗੇ ਯਾਰ, ਸੋਨਾ ਮਹਿੰਗਾ ਹੋ ਰਿਹਾ, ਮੈਂ ਤਾਂ ਕਹਿੰਦਾ ਸੀ।
ਉਹ ਜ਼ਰੂਰੀ ਥੋੜੀ ਸੋਨੇ ਦੀ ਚੀਜ਼ ਦੇਵਾਂਗੇ, ਅਗਲੇ ਨੂੰ ਸ਼ੇਰ ਭਾਜੀ ਵੱਧ ਪਾ ਦਾਂਗੇ।
ਸਹੀ ਗੱਲ ਹੈ, ਭਾਜੀ ਜਿੰਨੀ ਮਰਜ਼ੀ ਲੈ ਜਾਓ ਤੁਸੀਂ, ਕੁੜੀ ਭਾਲੋ ਕੋਈ ਵਧੀਆ ਜੀ।
ਹੋਰ
ਹਾਂ, ਘਰੇ ਕੰਮ ਕਰਨ ਵਾਲੀ ਹੋਵੇ ਬਈ, ਰੰਗ ਚਾਹੇ ਸਾਵਲਾ ਹੋਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਕੱਦ ਥੋੜਾ ਜਿਹਾ ਪੰਜ ਫੁੱਟ ਪੰਜ ਇੰਚ ਹੋਵੇ।
ਹਾਂ, ਉਹੀ ਉਸੇ ਦੀ ਰੰਗ ਸਾਵਲਾ ਹੈ, ਉਸੇ ਦੀ ਰੰਗ ਸਾਵਲਾ ਹੈ।
ਹਾਂ ਵੀ ਕਿਹਦਾ ਰੰਗ ਸਾਵਲਾ ਹੈ?
ਯਾਰ ਜਿਹਦੀ ਫੋਟੋ ਦਿਖਾਈ ਤੇ ਉਹਦੇ ਮੈਨੂੰ ਖਾ ਸੌ ਖਾ ਖੜ ਜਾ, ਸੌ ਖਾ ਯਾਰ।
ਓ ਯਾਰ ਮੈਂ ਤੈਨੂੰ ਕਿਹਾ ਯਾਰ, ਲੈ ਸੌਂ ਕੀ ਸੌਂ ਖਾਵੇਂ ਵੀ ਬਾਈ, ਅਹ ਕੀ ਕਹਿੰਦੇ ਹੁੰਦੇ ਆ, ਇਹ ਨਾ ਹੋਵੇ ਨਹੁੰ ਪਾਲਸ ਲਾ ਕੇ ਬੈੱਡ ਤੇ ਬੈਠੀ ਰਹੇ ਅਗਲੀ, ਇੱਥੇ ਮੇਰੀ ਮਾਂ ਵਿਚਾਰੀ ਕੰਮ ਕਰਦੀ ਫਿਰੀ ਜਾਵੇ।
ਓ
ਕਾਸ਼ ਤੇਰੇ ਲਈ ਕੁੜੀ ਦੀ ਬਈ ਪਾਈਏ ਆਪਾਂ ਕੋਈ।
ਜਿਹੜੀ ਮੈਂ ਮੂਸਾ ਦਾ ਕੰਮ ਕਰਦੀ ਹੋਵੇ।
ਲੱਭ ਲਓ ਭਾਈ।
ਲੈ ਬਈ ਮੁੰਡੇ ਨੇ ਆਪਣੇ ਕੋਲ ਤਿੰਨ, ਇੱਧਰ ਤਾਰੀ ਵੀ ਹੈ, ਤਿੰਨ ਤਿੰਨ ਮੁੰਡੇ ਨੇ,
ਨਾ।
ਹੈਂ?
ਕੁੜੀਆਂ ਲੱਭ ਲਓ ਤੇ ਰਿਸ਼ਤਾ ਕਰਾਓ।
ਹਾਂ, ਇੰਨਾ ਕਣੀ ਤਾਂ ਹੈਗਾ।
ਆਪਣੇ ਕਣੀ ਹੱਥ ਖੜੇ ਨੇ ਕੁੜੀਆਂ ਵਾਲੇ ਜਮਾ।
ਹਾਂ,
ਆ ਬਈ ਜ਼ਖਮ ਵਾਲਾ ਹੱਥ ਖੜਾ ਕਰੋਗੇ।
ਆਪਾਂ ਕੰਨਿਆ ਤੋਂ ਦੂਰ, ਜਮੀ ਦੂਰ, ਨਾ ਵਿਆਹ ਦੀ, ਨਾ ਵਿਆਹ ਕਰਾਉਣਾ ਹੈ, ਨਾ ਆਪਦੇ ਨਾਲ ਦੇ ਜਰੀਏ, ਨਾ ਵਿਆਹ ਚ ਆਉਂਗਾ।
ਆਉਂਦਾ ਵੀ ਨਹੀਂ ਵਿਆਹ 'ਚ
ਨਹੀਂ, ਇਹ ਵਿਆਹ ਖਾ ਸਕਦੇ ਨੇ, ਇਹ ਜਿਹੜੇ ਬੰਦਾ ਵਿਆਹ ਕਰਾ ਰਿਹਾ ਉਹਨੂੰ ਵੀ ਰੋਕ ਰਹੇ ਨੇ ਵੀ ਵਿਆਹ ਕਰਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ, ਆਪਾਂ ਵਿਆਹ ਤੋਂ ਦੂਰ ਆ ਵੀਰੇ।
ਹਾਂ, ਪਰ ਅਸੀਂ ਤਾਂ ਲੱਡੂ ਖਾ ਕੇ ਦੇਖਾਂਗੇ।
ਅਸਲ ਆਪਾਂ
ਬਈ। ਮੈਂ ਜ਼ਰੂਰ ਵਿਆਹ ਕਰਾਉਣਾ ਹੈ, ਆਪਾਂ ਕਰਾਉਣਾ ਹੈ ਵਿਆਹ, ਕਰਾਉਣਾ ਹੈ ਬਈ ਵਿਆਹ।
ਨਾ, ਇਹਨਾਂ ਦਾ ਬਣਦਾ ਵੀ, ਇਹਨਾਂ ਦਾ ਬਣਦਾ ਵੀ ਹੈ।
ਪਹਿਲਾਂ ਮੇਰੀ ਮਾਂ ਵਿਚਾਰੀ,
ਹੈਂ? ਜੇ ਤੇ
ਇਹ ਕਹਿੰਦਾ ਵੀ ਹੁਣ ਮੇਰੇ ਤੇ ਪੂਰਾ ਜੋਬਨ ਆ ਰਿਹਾ ਕਹਿੰਦਾ।
ਪਹਿਲਾਂ ਮੇਰੀ ਮਾਂ, ਪਹਿਲਾਂ ਮੇਰੀ ਪਹਿਲਾਂ ਮੇਰੀ ਮਰੀ ਜਾਂਦਾ ਨੇ।
ਹਾਂ, ਜੋ ਬਣਾ ਰਹੇ ਨੂਰ
ਪਹਿਲਾਂ ਮੇਰੀ ਮਾਂ ਵਿਚਾਰੀ ਬਈ ਕੰਮ ਕਰਦੀ ਹੰਭ ਗਈ ਹੁਣ ਉਹਨੂੰ।
ਇਹ ਗੱਲ ਤਾਂ ਹੈਗੀ ਆ ਬਈ, ਜਦੋਂ ਆਪਾਂ ਸਤਾਈਆਂ ਸਤਾਈਆਂ ਸਾਲਾਂ ਦੇ ਹੋ ਰਹੇ ਆ ਤਾਂ ਮਾਵਾਂ ਨੂੰ ਸੁੱਖ ਦੇਣ ਦਾ ਫਰਜ਼ ਤਾਂ ਮੁੰਡਿਆਂ ਦਾ ਹੀ ਹੁੰਦਾ ਹੈ,
ਘੱਟ ਗਿਆ ਸੀ ਉਮਰ।
ਹਾਂ, ਮੈਂ ਚਾਹੁੰਦਾ ਵੀ ਮੇਰੀ ਜ਼ਿੰਦਗੀ 'ਚ ਕੋਈ ਅਤਿਅੰਤ ਸੁੰਦਰ, ਸੁਸ਼ੀਲ, ਸੂਝਵਾਨ, ਗੁਣ
ਹਨਾ? ਸੁੰਦਰ, ਸੁਸ਼ੀਲ, ਸੂਝਵਾਨ,
ਤਾਂ ਤਾਂ ਹੀ ਤਾਂ
ਗੁ- ਗੁਣਵਾਨ ਕੰਨਿਆ
ਅ
ਤਾਂ ਹੀ ਧਰਤੀ ਦਾ ਕਿਨਾਰਾ ਨਾ ਲਿਆ।
ਪ੍ਰਸਥਾਨ करे और मेरी जिंदगी खुशहाल हो जाए। हम भाई करेंगे मैरिज, ब्याह करेंगे सर्दियों में और फिर जाएंगे शिमले में, ਉਹ ਲੇਹ ਲਦਾਖ, ਉਧਰ ਲੇਹ ਲਦਾਖ ਹੈ ਬਬਲੀ ਉਹ ਦਾ।
ਸ਼ਿਮਲੇ ਮੈਂ, ਲੇਹ ਲਦਾਖ।
ਹਾਂ, ਲੇਹ ਲਦਾਖ ਕਣੀ ਜਾਵਾਂਗੇ। ਗੱਲ ਕਰਾਂ, ਇਹ ਵੀ ਹੋ ਸਕਦਾ ਵੀ ਮੇਰੀ ਮੰਮੀ ਨਾ ਇਜਾਜ਼ਤ ਦੇਵੇ ਸਾਨੂੰ, ਉਰੀ ਕਿਤੇ ਬੁਢਲਾਡੇ ਬਰੇਟੇ ਫਿਲਮ ਦੇਖ ਕੇ ਆਉਣੀ ਪੈ ਜੇ। ਬਾਕੀ ਬਈ ਸਾਰੇ ਜਣੇ ਮਨਪ੍ਰੀਤ ਭੈਣ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ, ਵਿਚਾਰੀ ਬਹੁਤ ਮਿਹਨਤ ਕਰਦੀ ਹੈ ਇਹ।
ਹਾਂ, ਪਕਾਈ ਮਾਰ ਮਾਰ ਕੇ
ਹੁਣ ਥੱਕ ਗਿਆ, ਇਹ ਥੱਕ ਗਿਆ ਹੁਣ।
ਨਾ ਨਾ, ਥੱਕਿਆ ਮੈਂ ਨਹੀਂ ਥੱਕਦਾ।
ਥੱਕ ਗਿਆ ਨਹੀਂ, ਇਹ ਤੋਂ ਗਾਣਾ ਸੁਣਨਾ ਹੈ ਸਪੈਸ਼ਲ।
ਅੱਛਾ,
ਮੈਨੂੰ ਪਿਛਲੇ ਪਿਛਲੇ ਵਲੌਗ ਪਿਛਲੇ ਪਿਛਲੇ ਵਲੌਗ 'ਚ ਕਮੈਂਟ ਆਇਆ ਸੀ ਵੀ ਇਸ਼ੂ ਬਾਈ ਨੂੰ ਕਹਿਣੇ ਆ ਵੀ ਟੱਪੇ ਸੁਣਾ ਦਿਓ ਬਈ, ਟੱਪੇ ਸੁਣਾ ਦੇ।
ਅੱਛਾ, ਗਾਣਾ। ਹੂੰ
ਰੋਣ ਸੋਣਾ, ਰੋਣਾ ਨਾ ਸੁਣਾਇਓ।
ਹੂੰ ਖੜ ਜਾ, ਮੈਨੂੰ ਟੱਪਾ ਯਾਦ ਕਰ ਲੈਣ।
ਹਮ, ਤੂੰ ਯਾਦ ਕਰ ਲਾ ਉਹਨਾਂ ਟਾਈਮ ਤੇ। ਇੱਧਰ ਅੱਜ ਸਾਡਾ ਬੰਦਾ ਇੱਕ ਬਿਮਾਰ ਹੋ ਗਿਆ, ਇਹ ਬਿਮਾਰ ਪਿਆ ਹੈ, ਬੁਖਾਰ ਚੜ ਗਿਆ ਤੇ ਕਹਿੰਦੇ ਸਾਡੀ ਟੀਮ ਤੇ ਨਾ ਥੋੜਾ ਥੋੜਾ ਗ੍ਰਹਿ ਚੱਲ ਰਿਹਾ। ਉਧਰੋਂ ਤਾਰੀ ਦਾ ਐਕਸੀਡੈਂਟ ਹੋ ਗਿਆ, ਉਧਰੋਂ ਭੂਆ ਬਿਮਾਰ ਹੋ ਗਈ, ਉਧਰੋਂ ਭੂਆ ਕੱਲ ਸਕੂਟਰੀ ਤੋਂ ਵੀ ਡਿੱਗੀ।
ਹੂੰ
ਬਹੁਤ ਚਾਂਸਸ ਹੋ ਰਹੇ ਨੇ, ਪਤਾ ਨਹੀਂ ਕਿਹੜੇ ਕਲਾਇਨੇ ਦੀ ਨਜ਼ਰ ਲੱਗ ਰਹੀ ਹੈ। ਤੇ ਚੱਲ ਕੋਈ ਨਾ।
ਕਾਲਾ ਸੂਟ ਨਾ ਪਾਇਆ ਕਰੋ, ਕਾਲਾ ਸੂਟ ਨਾ ਪਾਇਆ ਕਰੋ, ਹਾਏ ਨਜ਼ਰ ਨਾ ਲੱਗ ਜਾਵੇ, ਘਰੋਂ ਬਾਹਰ ਨਾ ਆਇਆ ਕਰੋ, ਹਾਏ ਨਜ਼ਰ ਨਾ ਲੱਗ ਜਾਵੇ, ਘਰੋਂ ਬਾਹਰ ਨਾ ਆਇਆ ਕਰੋ।
ਓ
ਹੋ ਦੋ ਕਾਰਾਂ ਬਾਜ਼ਾਰ ਆਈਆਂ, ਦੋ ਕਾਰਾਂ ਬਾਜ਼ਾਰ ਆਈਆਂ, ਹਾਏ ਝਿੜਕ ਨਾ ਦੇਵੀਂ ਸੋਹਣੀਏ, ਨੀ ਅੱਖਾਂ ਕਰਨ ਦੀਦਾਰ ਆਈਆਂ, ਹਾਏ ਝਿੜਕ ਨਾ ਦੇਵੀਂ ਸੋਹਣੀਏ, ਅੱਖਾਂ ਕਰਨ ਦੀਦਾਰ ਆਈਆਂ। ਕੋਈ ਜੋੜਾ ਪੱਖੀਆਂ ਦਾ, ਕੋਈ ਜੋੜਾ ਪੱਖੀਆਂ ਦਾ, ਹਾਏ ਇੱਕ ਮਾਹੀ ਆਪ ਸੋਹਣਾ ਈ, ਦੂਜਾ ਜ਼ਾਲਮ ਅੱਖੀਆਂ ਦਾ, ਹਾਏ ਇੱਕ ਮਾਹੀ ਆਪ ਸੋਹਣਾ, ਦੂਜਾ ਜ਼ਾਲਮ ਅੱਖੀਆਂ ਦਾ। ਬਸ।
ਵਾਹ ਵਾਹ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਧੰਨਵਾਦ ਆ ਪੀਸ।
ਕਾਸ਼ ਮਾੜੀ ਜੀ ਤਾੜੀ ਲਾ ਦੇ ਬਈ, ਹੋਰ ਤਾਂ ਕੋਈ ਹੈ ਨਹੀਂ ਤਾੜੀ ਲਾਉਣ ਨੂੰ। ਹਾਂ,
ਜ਼ੋਰਦਾਰ ਕਲੈਪਿੰਗ।
ਹੂੰ
ਤੇ ਇਹ ਵੀ ਮੈਨੂੰ ਕਮੈਂਟ ਆਏ ਸੀ ਪਿਛਲੀ ਵੀਡੀਓ 'ਚ ਵੀ ਬਈ ਇਸ਼ੂ ਨੂੰ ਕਹੋ ਵੀ ਇੱਕ ਗਾਣਾ ਰਿਕਾਰਡ ਕਰੇ ਤੇ ਗਾਣਾ ਪਾਵੇ।
ਹੂੰ ਹੂੰ ਬਈ ਰਿਕਾਰਡ ਕਰਾਵਾਂਗੇ। ਤੁਹਾਨੂੰ ਸੱਚ ਦੱਸਾਂ, ਹਲੇ ਮੈਂ ਨਾ ਮੈਂ ਕਬੀਲਦਾਰੀ ਬਈ ਮੇਰੇ ਸਿਰ ਤੇ, ਹਲੇ ਮੈਂ ਆਪਦੇ ਵਿਆਹ ਵਾਸਤੇ ਪੈਸੇ ਇਕੱਠੇ ਕਰ ਰਿਹਾ, ਗਾਣਾ ਕਰਾਉਣ ਵਾਸਤੇ ਪੈਸੇ ਬਈ ਹੈ ਨਹੀਂਗੇ ਹਲੇ।
ਬਹੁਤ ਕਾਹਲੀ ਇਹਨਾਂ ਨੂੰ ਵਿਆਹ ਕਰਾਉਣ ਦੀ।
ਨਾ ਬਈ, ਫਿਰ ਉਹ ਤਾਂ ਕਰਾਉਣੀ ਹੈ ਯਾਰ, ਕਰਾਉਣਾ ਬਈ।
ਹਾਂ।
ਹਾਂ ਬਈ, ਸਭ ਤੋਂ ਵੱਧ ਕਾਹਲੀ ਹੈ ਸਾਡੇ ਮੁੰਡੇ ਨੂੰ, ਆਹ ਸਿਆਲਾਂ 'ਚ ਆਪਾਂ ਇਹਦਾ ਵਿਆਹ ਕਰਨਾ ਹੀ ਕਰਨਾ ਹੈ।
ਬਈ ਪਤਾ ਇਹ ਨਾ ਯਾਰ ਜ਼ਿੰਦਗੀ ਦੀ ਰਿਐਲਿਟੀ ਹੈ, ਵਿਆਹ ਤਾਂ ਕਰਾਉਣਾ ਹੀ ਪੈਣਾ ਇਹ ਪਤਾ ਮੈਂ
ਮੇਰੀ ਮੇਰੀ ਗੱਲ ਸੁਣ ਲਓ ਬਈ, ਫਜ਼ੂਲ ਬੰਦੇ ਸਾਨੂੰ ਕੋਈ ਮੈਸੇਜ ਨਾ ਕਰਨ, ਕੋਈ ਕਮੈਂਟ ਨਾ ਕਰਨ। ਜਿਹਦੀ ਰਿਸ਼ਤੇਦਾਰੀ 'ਚ ਜਿਹੜਾ ਵੀ ਸਾਨੂੰ ਚਾਹੁੰਦਾ, ਮੰਨ ਲਓ ਜਿਹਨੂੰ ਵਿਸ਼ਵਾਸ ਹੈਗਾ ਸਾਡੇ ਤੇ, ਗੱਲ ਅਸੀਂ ਅਸਲੀ ਕਰ ਰਹੇ ਹਾਂ ਵੀ ਕੁੜੀ ਸੋਹਣੀ ਹੋਣੀ ਚਾਹੀਦੀ।
ਹੂੰ ਮੈਂ ਤੁਹਾਨੂੰ ਦੱਸ ਦਨਾ ਵੀ ਬਾਈ ਚਾਰ ਕਿੱਲੇ ਮੈਨੂੰ ਵਾਹਣਦੇ ਹੁੰਦੇ ਨੇ, ਬਾਇਓਡਾਟਾ ਚਾਰ ਕਿੱਲੇ ਬਾਈ ਮੈਨੂੰ ਵਾਹਣਦੇ ਹੁੰਦੇ ਨੇ, ਪੰਜ ਫੁੱਟ ਦਸ ਇੰਚ ਬਾਈ ਮੇਰਾ ਕੱਦ ਹੈ, ਜੱਟ ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਆ। ਮੇਰੀ ਮੰਮੀ ਬਾਈ ਗੌਰਮੈਂਟ ਟੀਚਰ ਹੈ ਆਂਗਣਵਾੜੀ 'ਚ, ਤੇ ਬਈ ਮੇਰੇ ਫਾਦਰ ਸਾਹਿਬ ਹੈ ਨਹੀਂਗੇ, ਸਿਸਟਰ ਮੇਰੀ ਮੈਰਿਡ ਹੈ ਬਾਈ, ਤੇ ਇੱਕ ਮੇਰੀ ਦਾਦੀ ਹੈ ਬਾਈ।
ਸਾਡੇ ਘਰ ਦੇ ਸੱਜੇ ਪਾਸੇ ਨਹਾਉਣ ਵਾਲੇ ਦੇ ਬਾਥਰੂਮ ਬਣਿਆ ਹੋਇਆ ਬਈ ਸਾਢੇ ਤਿੰਨ
ਇਹ
ਹਾਂ ਬਾਈ,
ਦਾ।
ਹਾਂ ਬਾਈ, ਜਦੋਂ ਘਰ 'ਚ ਵੜਦੇ ਆ ਤਾਂ ਉਦੋਂ ਖੱਬੇ ਪਾਸੇ, ਜਦੋਂ ਨਿਕਲਦੇ ਆ ਤਾਂ ਸੱਜੇ ਪਾਸੇ ਬਾਈ ਸਾਡੇ ਫਲੱਸ਼ ਤੇ ਬਾਥਰੂਮ ਬਣਿਆ ਪਿਆ ਹੋਇਆ ਬਾਈ।
ਤਿੰਨ ਕੁੜੀਆਂ ਨਾਲੇ ਦੀ ਤਿੰਨ ਕੁੜੀਆਂ ਨਾਲੇ ਦੀ ਗੱਲ ਹੈ ਭਾਈ।
ਤਿੰਨ ਕੁੜੀਆਂ ਨਾਲ ਇਹਦੀ ਗੱਲਬਾਤ ਹੈ। ਉਹ ਕੀ ਕਹਤਾ ਸੀ?
ਹੈ ਨਾ ਨਾ ਬਾਈ, ਗੱਲ ਗੁੱਲਬਾਤ ਬਾਈ ਆਪਣੀ ਕਿਸੇ ਨਾਲ ਨਹੀਂ ਹੈਗੀ।
ਯਾਰ ਉਧਰ ਉੱਥੇ ਗੱਲਾਂ ਨਹੀਂ ਕਰਦੇ ਵੀ ਆਪਾਂ ਇਹਦੇ ਨਾਲ ਗਾਣਾ ਹੋਰ ਨਾਲ।
ਦੇਖੋ ਜੀ, ਮੇਰੀ ਗੱਲ ਸੁਣੋ, ਇਹ ਕੋਈ ਗੱਲਾਂ ਝੂਠੀਆਂ ਨਹੀਂ ਹੈਗੀਆਂ। ਇਸ਼ੂ ਦਾ ਘਰ-ਬਾਰ ਬਹੁਤ ਸੋਹਣਾ ਹੈ ਤੇ ਪੈਲੀ ਪੱਠਾ ਵਧੀਆ ਆਉਂਦਾ ਮੁੰਡੇ ਨੂੰ, ਤੇ ਅੱਧ ਪਚੱਧਾ ਕੱਦ ਤਾਂ ਮਿਲਦਾ ਹੋਵੇ ਕੁੜੀ ਦਾ, ਪੰਜ ਫੁੱਟ ਪੰਜ ਇੰਚ ਤਾਂ ਹੋਣਾ ਹੀ ਚਾਹੀਦਾ।
ਤੇ ਜੇ ਤੁਹਾਡੀ ਰਿਸ਼ਤੇਦਾਰੀ 'ਚ ਜਾਂ ਤੁਹਾਡੇ ਆਸ ਗੁਆਂਢ 'ਚ ਤੁਹਾਨੂੰ ਲੱਗਦਾ ਵੀ ਕੋਈ ਕੁੜੀ ਵਿਆਹੁਣ ਵਾਲੀ ਹੈ,
ਇਹਦੀਆਂ ਅੰਦਰਲੀਆਂ ਗੱਲਾਂ ਮੇਥੋਂ ਪੁੱਛ ਲਿਓ।
ਇਹ ਤਾਂ ਐਵੇਂ ਮਾਰੀ ਜਾਂਦੇ ਨੇ, ਤੇ ਤੁਸੀਂ
ਟੋਨੀ ਬਾਈ ਨੂੰ ਕੰਟੈਕਟ ਕਰ ਲਿਓ ਜਦੋਂ ਮਰਜ਼ੀ ਇਸ਼ਾਰਾ
ਬਾਈ ਮੇਰੀ ਗੱਲ ਸੁਣ ਲਓ ਯਾਰ, ਖੜ ਜਾਓ।
ਇੰਸਟਾਗ੍ਰਾਮ ਆਈਡੀ ਤੇ ਡਾਇਰੈਕਟ ਮੈਸੇਜ ਕਰਕੇ ਸਿਰਫ ਕੁੜੀ ਦੀ ਫੋਟੋ ਭੇਜਣੀ ਆ, ਆਪਾਂ ਬਾਕੀ ਗੱਲ ਬਾਅਦ ਚੋਂ
ਇਸ਼ਾਰਾ ਕਰ ਦੋ, ਇਸ਼ਾਰਾ ਕਰ ਦੋ ਵਿੱਚ।
ਤੇ
ਮੈਂ
ਕਰਾਂਗੇ, ਠੀਕ ਆ?
ਬਾਈ ਤੇ ਬਾਈ ਮੇਰੀ ਗੱਲ ਸੁਣ ਲਓ, ਤੁਸੀਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਕਿਉਂਕਿ ਜਿਹੜਾ ਬੰਦਾ ਲੋਕਾਂ ਦੀਆਂ ਗੱਲਾਂ 'ਚ ਆਉਂਦਾ ਹੁੰਦਾ ਉਹ ਆਪਦਾ ਘਰ ਹੈ ਜਿਹੜਾ
ਹੈਗਾ ਪਿੱਛੇ।
ਇਸ਼ਾਰਾ ਇਸ਼ਾਰਾ ਤੁਹਾਡੇ ਕਣੀ ਹੈ ਜੀ।
ਬਰਬਾਦ ਕਰ ਲੈਂਦਾ ਹੈ।
ਉਹ ਬੈਠਾ, ਉਹ ਬੈਠਾ ਭਾਨੀ ਮਾਰ ਵਿਚੋਲਾ।
ਉਹ ਬੈਠਾ ਹੈ, ਹਾਂ, ਆਪ ਉਹਦੇ
ਕਰਿਓ ਇਸ਼ਾਰਾ ਕਰੋ।
ਜੀ
ਆਪ ਉਹਦੇ ਮੂਹਰੋਂ ਵਾਲ ਉੱਡ ਗਏ ਸੋਚ ਸੋਚ ਕੇ। ਤੂੰ ਕਾਹਦੀ ਸੋਚਦਾ
ਜਿਹਦੀਆਂ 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 ਅੱਖਾਂ ਦੁਖਣਗੀਆਂ, ਬੰਦਾ ਆਪੇ ਪੱਟੀ ਬੰਨੂ। ਮੈਂ ਤਾਂ ਆਪਦਾ ਪੁੱਛੂ ਬਈ, ਅਗਲਾ ਤਾਂ ਪੁੱਛੂ, ਅਗਲਾ
ਬਾਈ? ਬੰਨ ਲੂ ਪੱਟੀ ਬਾਈ, ਬੰਨ ਲੂ ਪੱਟੀ ਆਪਾਂ ਤਾਂ।
ਮੈਂ ਬੈਠੀ ਆ,
ਪੁੱਛੂ।
ਹਾਂ ਬਾਈ, ਆਪਾਂ ਤਾਂ ਆਪਦਾ ਫੋਨ ਉਹਨੂੰ
ਮੈਂ ਬੈਠੀ ਆ ਬਈ, ਮੈਂ ਬੈਠੀ।
ਤੂੰ ਪਹਿਲਾਂ ਆਪਦਾ ਕਲਾ ਲੈ ਪਹਿਲਾਂ, ਤੂੰ ਬੈਠੀ ਆ ਵੱਡੀ ਉਹ ਆ।
ਸਮਰਪਿਤ ਕਰ ਦਾਂਗੇ, ਐ ਸਮਰਪਿਤ ਕਰ ਦਾਂਗੇ ਬਾਈ ਆਪਾਂ ਤਾਂ ਆਪਦਾ ਫੋਨ ਉਹਨੂੰ ਬਾਈ, ਵੀ ਲੈ ਸਰਦਾਰਨੀ ਅੱਜ ਤੋਂ ਤੇਰੇ ਹੋ ਗਏ ਆ।
ਹਾਂ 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 ਹਾਂ, ਹਿੰਮਤ ਤਾਂ ਤੁਸੀਂ ਲੋਕ ਹੀ ਦੱਸ ਕੇ ਦਿਖਾ ਦਿਓ ਉਹਦੇ
ਹਾਂ
ਇਹ ਗੱਲਾਂ ਸ਼ੁਭ ਚੱਲੀਆਂ
ਫੋਨਾਂ ਦੇ।
ਹਾਂ
ਨੇ ਨਾ।
ਕੋਈ ਨੀ, ਕੋਈ ਨੀ, ਕੋਈ ਨੀ, ਖੜ ਜਾਓ।
ਹਾਂ, ਅੱਜ ਤਾਂ ਖੜੀ ਆ। ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਕਿਉਂ ਮੱਚਦੇ ਨੇ। ਆਪ ਤਾਂ ਇਹਨਾਂ ਨੇ ਇੱਕ ਇੱਕ ਜਵਾਕ ਜੰਮ ਰੱਖਿਆ, ਇਹ ਸਾਨੂੰ ਕਿਉਂ ਨਹੀਂ ਬਾਈ ਉਹ ਕ- ਕ- ਵਿਆਹ ਕਰਾਉਣ ਦਿੰਦੇ? ਬਾਈ ਮੇਰੀ ਗੱਲ ਸੁਣ ਲਓ, ਉਮਰ ਹੁੰਦੀ ਹੈ ਫਿਰ ਜੇ ਮੰਨ ਲੈ ਮੈਂ ਪੈਂਤੀ ਸਾਲਾਂ ਦੇ ਹੋ ਕੇ ਨੇ ਵਿਆਹ ਕਰਾਇਆ, ਫਿਰ ਜਦੋਂ ਨੂੰ ਮੇਰਾ ਜਵਾਕ ਹੋਊ ਉਦੋਂ ਨੂੰ ਮੈਂ ਗੋਡੇ ਘੜੀਸਣ ਲੱਗ ਜੂ।
ਖਤਰੇ ਤੋਂ ਰੋਕ ਨਹੀਂ ਹੈਗਾ।
ਆਪਦੇ ਪੋਤਾਂ ਦੇ ਵਿਆਹ ਤਾਂ ਦੇਖੇ ਨਹੀਂ ਜਾਣੇ, ਕੋਈ ਫਾਇਦਾ ਨਹੀਂ ਹੋਣਾ।
ਕੋਈ ਫਾਇਦਾ ਤਾਂ ਨਹੀਂ, ਕੋਈ ਫਾਇਦਾ ਤਾਂ ਨਹੀਂ।
ਦੇਖੋ ਬਾਈ, ਮੈਂ ਮੈਂ ਗਰਮੀਆਂ 'ਚ ਕਾਲਾ ਹੋ ਜਾਂਦਾ ਬਾਈ, ਸਿਆਲਾਂ 'ਚ ਬਾਈ ਮੈਂ ਗੋਰਾ ਹੋ ਜਾਂਦਾ। ਤੇ
ਥੋੜਾ ਜਿਹਾ ਕੈਮਰਾ ਸਾਡਾ ਧੁੰਦਲਾ ਸੀ, ਅਸੀਂ ਵਿੱਚ ਹੀ ਸਾਫ਼ ਕਰ ਦਿੰਦੇ ਨੇ ਵਲੌਗ 'ਚ ਹੀ।
ਹਾਂ, ਕੋਈ ਚੱਕਰ ਨਹੀਂ।
ਤੇ ਦੱਸ ਦਿਓ ਬਈ ਜਰੂਰ ਸਾਨੂੰ, ਠੀਕ ਆ? ਹੁਣ ਅੱਜ ਦਾ ਵਲੌਗ ਇੰਨਾ ਹੀ, ਆਪਾਂ ਮਿਲਦੇ ਆ ਕੱਲ ਨਵੇਂ ਵਲੌਗ ਦੇ ਨਾਲ।
ਹਾਂ, ਪਰ ਇਹ ਪਰ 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 ਬਾਈ ਅਹ ਕੁੱਲ ਮਿਲਾ ਕੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮੰਨ ਲਓ ਜੇ ਕੱਲ ਨੂੰ ਕਿਸੇ ਨਾਲ ਵੀ ਰਿਸ਼ਤਾ ਜੁੜਦਾ ਹੈ ਹਨਾ, ਇਹ ਤਾਂ ਯਾਰ ਰੱਬ ਦੇ ਸੰਯੋਗ ਨੇ, ਨਹੀਂ ਪਤਾ ਕਿੱਥੋਂ ਕੁੜੀ ਮਿਲ ਜੇ, ਕਿਹਦੇ ਨਾਲ ਸੰਯੋਗ ਨਿਕਲਣ।
ਵਿਚੋਲਨ ਤਾਂ ਮੈਂ ਹੀ ਵੱਜੂਗੀ।
ਤੇ ਇਹ ਨਹੀਂ ਪਤਾ ਬਈ ਕੱਲ ਨੂੰ ਕੋਈ ਇਹ ਗੱਲ ਨਾ ਕਹੇ ਵੀ ਹਾਂ ਸਾਡੀ ਕੁੜੀ ਤਾਂ ਬਈ ਮੈਸਾਂ ਦਾ ਕੰਮ ਨਹੀਂ ਕਰਦੀ ਬਈ, ਐ ਨਹੀਂ ਪਤਾ ਕਿਸੇ ਟਾਈਮ ਗੋਹਾ ਵੀ ਚੱਕਣਾ ਪੈ ਜਾਂਦਾ।
ਅਸਲ 'ਚ ਮੈਂ ਹਿੱਸਾ ਇਹਨਾਂ ਦੇ ਰੱਖੀਆਂ ਹੀ ਨਹੀਂ ਹੈਗੀਆਂ, ਕੋਈ ਚੱਕਰ ਨਹੀਂ ਹੈ, ਜਾਣ ਕੇ ਇਹ ਗੱਪ ਮਾਰ ਰਿਹਾ ਹੈ,
ਕੀ ਪਤਾ ਰੱਖਣੀਆਂ ਪੈ ਜਾਣ ਬਾਈ। ਯਾਰ ਤੂੰ ਕਦੋਂ ਹੱਸਦਾ ਯਾਰ?
ਕਹਿੰਦਾ ਆਪਦੇ ਵਾਲੀ ਕੁੜੀ ਕਹਿੰਦੀ, ਕਹਿੰਦਾ ਮੈਂ ਸਾਰਾ ਕੰਮ ਬਹੁਤ
ਕੋਈ ਮੈਸਾਂ ਦਾ ਕੰਮ ਨਹੀਂ ਹੈਗਾ।
ਹੈਂ ਬਾਈ?
ਕਰਦੀ ਆ।
ਹਾਂ ਬਾਈ, ਸਤਿ ਸ੍ਰੀ ਅਕਾਲ ਬਾਈ। ਓਕੇ ਜੀ।
ਤੇ।